ਗੁਰੂ ਕੇ ਪਿਆਰੇ ਗੁਰਮੁਖ ਬੈਠੇ ਸਨ, ਜੋ ਕਿ ਜਦੋਂ ਗੁਰਮੁਖ ਬੈਠਣ ਤਾਂ ਫਿਰ ਉਹ ਗੁਰੂ ਦੀਆਂ ਗੱਲਾਂ ਕਰਦੇ ਨੇ। ਸਾਡੇ ਮਾਡਲ ਟਾਊਨ ਦੇ ਵਿੱਚ ਬਾਬਾ ਗੁਰਬਖਸ਼ Singh ਜੀ ਅਕਾਲੀ ਹੁੰਦੇ ਸਨ। ਤਾਂ ਕੋਈ ਸਿੱਖ ਕਹਿ ਰਿਹਾ ਸੀਗਾ ਵੀ ਮੈਂ ਜਲਦੀ ਜਲਦੀ ਇਸ਼ਨਾਨ ਕੀਤਾ, ਦੋ ਡੱਬੇ ਇੱਧਰ ਪਾਏ, ਦੋ ਡੱਬੇ ਇੱਧਰ ਪਾਏ ਤੇ ਮੈਂ ਲੇਟ ਹੋ ਰਿਹਾ, ਮੈਂ ਚਲਾ ਗਿਆ। ਤਾਂ ਕਹਿੰਦੇ ਵੀ ਇਹ ਤਾਂ ਇਸ਼ਨਾਨ ਨਹੀਂ ਹੈ। ਕਹਿੰਦੇ ਕਿਉਂ ਬਾਬਾ ਜੀ ਇਸ਼ਨਾਨ ਕਿਉਂ ਨਹੀਂ ਹੈ? ਕਹਿੰਦੇ ਕੇਸੀ ਇਸ਼ਨਾਨ ਕੀਤਾ, ਤੂੰ ਗੁਰੂ ਦਾ ਸਿੱਖ ਹੈਗਾ। ਤੇ ਉਹਨਾਂ ਇੱਕ ਲਫ਼ਜ਼, ਇੱਕ ਸ਼ਬਦ ਵਰਤਿਆ ਜਿਹੜਾ ਕਿ ਚਾਹੇ ਕਿਸ ਤਰ੍ਹਾਂ ਵੀ ਸਾਨੂੰ ਲੱਗੋ, ਕਹਿੰਦੇ ਇਹ ਕੁੱਤਾ ਇਸ਼ਨਾਨ ਹੈ। ਬਾਬਾ ਜੀ ਇਹ ਕੁੱਤਾ ਇਸ਼ਨਾਨ ਕਿਸ ਤਰ੍ਹਾਂ ਹੈ? ਕਹਿੰਦੇ ਕਦੀ ਵੇਖਿਆ ਤੂੰ ਨਦੀ ਪਾਰ ਕਰਦਿਆਂ ਉਹ ਸਿਰ ਨਹੀਂ ਡੁਬੋਂਦਾ, ਸਾਰਾ ਪਾਣੀ ਦੇ ਵਿੱਚ ਹੋਏਗਾ ਪਰ ਸਿਰ ਜਿਹੜਾ ਉਹਨੂੰ ਨਹੀਂ ਭਿੱਜਣ ਦੇਵੇਗਾ। ਬੜੀ ਸਿੱਧੀ ਜਿਹੀ ਐਗਜ਼ਾਮਪਲ ਦੇ ਕੇ ਬਾਬਾ ਗੁਰਬਖਸ਼ Singh ਜੀ ਸਮਝਾ ਰਹੇ ਸਾਨੂੰ। ਤਾਂ ਗੁਰੂ ਸਾਹਿਬ ਕਹਿੰਦੇ ਜੇ ਨਿਤ ਨਿਤ ਮੈਂਡਕ ਨਾਵੇ, ਉਹ ਤਾਂ ਰਹਿੰਦਾ ਹੈ ਪਾਣੀ ਦੇ ਵਿੱਚ, ਇਹਦਾ ਮਤਲਬ ਡੱਡੂ ਸਾਰੇ ਮੁਕਤ ਹੋ ਗਏ ਨੇ। ਜੈਸੇ ਮੈਂਡਕ ਤੈਸੇ ਓਏ ਨਰ ਫਿਰ ਫਿਰ ਜੂਨੀ ਆਵੇ। ਇਹ ਜੂਨਾਂ ਜਿਹੜੀਆਂ ਭੁਗਤਣੀਆਂ ਪੈਂਦੀਆਂ, ਜੂਨਾਂ ਤੋਂ ਉਧਾਰ ਪਾਉਣ ਵਾਸਤੇ ਸਿਰਫ ਇੱਕੋ ਹੀ ਹੈ, ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ ਵਾਹਿਗੁਰੂ ਜਪਿਆ ਕਰ, ਨਾਮ ਜਪਿਆ ਕਰ, ਸੇਵਾ ਕਰਿਆ ਕਰ। ਇਹ ਦੋ ਚੀਜ਼ਾਂ ਬਹੁਤ ਜ਼ਿਆਦੀਆਂ ਉੱਤਮ ਆ, ਇਹਨਾਂ ਨੂੰ ਅਸੀਂ ਪਹਿਨਾ ਲਈਏ, ਇੱਕ ਸੇਵਾ ਤੇ ਸਿਮਰਨ। ਸੇਵਾ ਬਹੁਤ ਵੱਡੀ ਦਾਤ ਹੈਗੀ ਆ, ਪਰ ਗੁਰੂ ਸਾਹਿਬ ਕਹਿੰਦੇ ਇਹ ਸਾਰਿਆਂ ਨੂੰ ਪ੍ਰਾਪਤ ਨਹੀਂ। ਜਿਸ ਕੇ ਮਸਤਕ ਭਾਗ ਸੇ ਸੇਵਾ ਲਾਇ, ਜਿਹਦੇ ਮਸਤਕ ਦੇ ਵਿੱਚ ਲਿਖਿਆ ਵਾ ਉਹ ਸੇਵਾ ਕਰਦਾ, ਦੂਸਰਾ ਕਰਦਾ ਹੀ ਨਹੀਂ। ਗੁਰੂ ਸਾਹਿਬ ਕਹਿੰਦੇ ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਤੇਰਾ ਸੱਚਾ ਨਾਵਣ ਜਿਹੜਾ ਉਹ ਹੈ ਜਿਹੜਾ ਗੁਰੂ ਦੀ ਸੇਵਾ ਕਰ, ਨਾਮ ਜਪ। ਮੈਂ ਦੇਖਿਆ ਬੀਬੀਆਂ ਸਵੇਰੇ ਸਵੇਰੇ ਜਦੋਂ ਅਸੀਂ ਇੱਥੇ ਮਾਡਲ ਟਾਊਨ ਹੁੰਦੇ ਹਾਂ, ਨਾਲੇ ਪੋਚੇ ਫੜੇ ਹੋਣੇ ਤੇ ਨਾਲੇ ਵਾਹਿਗੁਰੂ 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 ਕਰਨਾ, ਝਾੜੂ ਫੜਿਆ ਹੋਣਾ ਵਾਹਿਗੁਰੂ ਵਾਹਿਗੁਰੂ ਕਰਨਾ। ਘਰਾਂ ਦੇ ਵਿੱਚ ਵੀ ਸਾਡੀਆਂ ਮਾਤਾਵਾਂ ਇਸ ਤਰ੍ਹਾਂ ਹੀ ਕਰਦੀਆਂ ਸਨ। ਸੋ ਗੁਰੂ ਪਿਆਰਿਓ, ਸਾਚਾ ਨਾਮ ਗੁਰ ਕੀ ਸੇਵਾ। ਅੰਤਰ ਮੈਲ ਜੇ ਤੀਰਥ ਨਾਵੇ, ਤਿਸੇ ਬੈਕੁੰਠ ਨਾ ਜਾਣਾ। ਲੋਕ ਪਤੀਣੇ ਕਛੂ ਨਾ ਹੋਵੇ, ਨਾਹੀ ਰਾਮ ਅਣਜਾਣਾ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਮ ਗੁਰ ਕੀ ਸੇਵਾ। ਜਲ ਕੇ ਮੱਜਨ ਜੇ ਗਤ ਹੋਏ, ਨਿਤ ਨਿਤ ਮੈਂਡਕ ਨਾਵੇ। ਜੈਸੇ ਮੈਂਡਕ ਤੈਸੇ ਓਏ ਨਰ, ਫਿਰ ਫਿਰ ਜੋਨੀ ਆਵੇ। ਤੇ ਕਹਿੰਦੇ ਹੁਣ ਵੇਖ ਲਓ, ਸੁਣ ਲਓ ਅਗਲਾ ਸ਼ਬਦ ਜਿਹੜਾ ਤੀਸਰੀ ਤੁਕ ਚ ਕਹਿੰਦੇ ਮਨੋ ਕਠੋਰ, ਮਨ ਦੇ ਅੰਦਰ ਕਠੋਰਤਾ ਹੈ, ਮਨ ਦੇ ਅੰਦਰ ਵੈਰ ਭਾਵ ਹੈ।
ਮਨੋ ਕਠੋਰ ਮਰੇ ਬਨਾਰਸ। ਜਿਹੜਾ ਇੰਨਾ ਮਨ ਦਾ ਕਠੋਰ ਹੋਵੇ, ਚੋਰ ਹੋਵੇ, ਪਾਪੀ ਹੋਵੇ, ਤੇ ਉਹ ਆਖਰੀ ਵਿੱਚ ਸਮੇਂ ਵਿੱਚ ਜਾ ਕੇ ਬਨਾਰਸ ਆਪਣੇ ਪ੍ਰਾਣ ਤਿਆਗ ਦੇਵੇ ਤੇ ਕਹਿੰਦੇ ਉਹ ਵੀ ਉਹਨੇ ਵੀ ਨਹੀਂ, ਬੈਕੁੰਠ ਨੂੰ ਉਹਨੇ ਵੀ ਨਹੀਂ ਜਾਣਾ। ਮਨੋ ਕਠੋਰ ਮਰੇ ਬਨਾਰਸ, ਨਰਕ ਨਾ ਬਾਚੈ ਜਾਈ। ਉਹ ਨਰਕ ਤੋਂ ਬਚ ਨਹੀਂ ਸਕਦਾ, ਉਹਨੇ ਆਪਣਾ ਕਰਮ ਉਹ ਭੋਗਣਾ ਹੀ ਭੋਗਣਾ ਹੈ। ਮਨੋ ਕਠੋਰ ਮਰੇ ਬਨਾਰਸ, ਨਰਕ ਨਾ ਬਾਚੈ ਜਾਈ। ਹਰ ਕਾ ਸੰਤ ਮਰੇ ਹੜੰਬੇ। ਹੜੰਬਾ ਉਹ ਧਰਤੀ ਆ ਜਿੱਥੇ ਲੋਕ ਕਹਿੰਦੇ ਸਨ ਕਿ ਇੱਥੇ ਜਨਮ ਲੈਣ ਵਾਲਾ ਜਿਹੜਾ ਖੋਤੇ ਦੀ ਜੂਨ ਚ ਪੈਂਦਾ ਹੈ। ਕਹਿੰਦੇ ਜਿਹਨੇ ਸਿਮਰਨ ਕਰਨਾ, ਦਿਨੇ ਰਾਤ ਸਿਮਰਨ ਕਰ ਰਿਹਾ ਹੈ, ਉਹਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਲੇਪ ਸੇਪ ਨਹੀਂ ਹੈ। ਹਰ ਕਾ ਸੰਤ ਮਰੇ ਹੜੰਬੇ, ਜਿਹੜਾ ਹਰ ਦਾ ਸੰਤ ਹੈ, ਹਰ ਦਾ ਪਿਆਰਾ ਵਾ, ਉਹ ਕਿਤੇ ਵੀ ਪ੍ਰਾਣ ਤਿਆਗੇ ਉਹਨੇ ਸਵਰਗਾਂ ਨੂੰ ਹੀ ਜਾਣਾ, ਉਹਨੇ ਮੁਕਤੀ ਹੋ ਜਾਣਾ। ਹਰ ਕਾ ਸੰਤ ਮਰੇ ਹੜੰਬੇ ਤਾਂ ਸਗਲੀ ਸੈਣ ਤਰਾਈ। ਲਾਸਟ ਤੋਂ ਵਿੱਚ ਕਹਿੰਦੇ ਨੇ ਕਬੀਰ ਜੀ, ਉਹ ਐਸੀ ਜਗ੍ਹਾ ਹੈ, ਦਿਨਸ ਨਾ ਰੈਣ ਵੇਦ ਨਹੀਂ ਸ਼ਾਸਤਰ। ਇੱਥੇ ਨਹੀਂ ਏਡੀ ਦੂਰ ਤੋਂ ਚੱਲ ਕੇ ਅਸੀਂ ਹਰਿਮੰਦਰ ਸਾਹਿਬ ਇਸ਼ਨਾਨ ਕਰ ਰਹੇ ਹਾਂ, ਐਡੀ ਦੂਰ ਤੋਂ ਚੱਲ ਕੇ ਅਸੀਂ ਤਰਨ ਤਾਰਨ ਜਾ ਕੇ ਇਸ਼ਨਾਨ ਕਰਾਂਗੇ ਤੇ ਸਾਡੀ ਮੁਕਤੀ ਹੋ ਜਾਏਗੀ, ਇਸ ਤਰ੍ਹਾਂ ਨਹੀਂ ਹੈ। ਜਿਸ ਤਰ੍ਹਾਂ ਕਹਿੰਦਾ ਹਰ ਕਾ ਸੰਤ ਮਰੇ ਹੜੰਬੇ, ਉਹ ਹੜੰਬੇ ਦੀ ਜਿਹੜੀ ਧਰਤੀ ਜਿਹਦੇ ਚ ਸਰਾਪ ਸੀ ਉਹਨੂੰ ਲੋਕਾਂ ਨੂੰ ਕਿ ਜਿਹੜਾ ਇੱਥੇ ਮਰੇਗਾ ਉਹ ਖੋਤੇ ਦੀ ਜੂਨ ਪੈਂਦਾ। ਕਬੀਰ ਜੀ ਨੇ ਆਖਰੀ ਵਾਰ ਆਪਣੇ ਤਿਆਗ ਉਸ ਉੱਥੇ ਹੀ ਪ੍ਰਾਣ ਤਿਆਗੇ ਜਿੱਥੇ ਲੋਕਾਂ ਨੇ ਭਰਮ ਪਾਇਆ ਹੋਇਆ ਸੀ। ਦਿਨਸ ਨਾ ਰੈਣ, ਕਹਿੰਦੇ ਐਸੇ ਪ੍ਰਭੂ ਨੂੰ ਅਰਾਧੋ ਜਿੱਥੇ ਨਾ ਦਿਨ ਹੈ ਨਾ ਰਾਤ ਹੈ। ਦਿਨਸ ਨਾ ਰੈਣ ਵੇਦ ਨਹੀਂ ਸ਼ਾਸਤਰ, ਕੋਈ ਵੇਦ ਨਹੀਂ ਹੈ ਉੱਥੇ, ਵੇਦ ਕੋਈ ਨਹੀਂ ਪੜ੍ਹੇ ਜਾਂਦੇ, ਕੋਈ ਸ਼ਾਸਤਰ ਨਹੀਂ ਹੈ ਉੱਥੇ, ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਹੈ ਉੱਥੇ, ਸਿਰਫ ਇੱਕੋ ਪਰਮੇਸ਼ਰ ਦਾ ਨਾਮ ਜਾਂਦਾ। ਮਨ ਏਕੋ ਸਾਹਿਬ ਭਾਈ ਰਹੇ। ਉਹ ਐਡਾ ਵੱਡਾ ਸਮਰੱਥ ਹੈ। ਮੈਂ ਕਈ ਵਾਰ ਟੀਵੀ 'ਚ ਵੇਖਦੇ ਹਾਂ ਤੇ ਸਮੁੰਦਰ ਨੂੰ ਦੇਖਦੇ ਹਾਂ ਤੇ ਫਿਰ ਧੰਨ ਧੰਨ ਹੋ ਜਾਂਦੀ ਹੈ ਕਿ ਤੇਰੇ ਤੋਂ ਵੱਡਾ ਕੋਈ ਨਹੀਂ ਹੈ, ਤੇਰੇ ਤੋਂ ਕੋਈ ਵੱਡਾ ਹੋ ਹੀ ਨਹੀਂ ਸਕਦਾ। ਆਸਮਾਨ ਨੂੰ ਦੇਖੋ, ਅਸੀਂ ਧਰਤੀਆਂ ਨੂੰ ਤੋਲਦੇ ਹਾਂ, ਅਸੀਂ ਸੋਨੇ ਨੂੰ ਤੋਲ ਲੈਂਦੇ ਹਾਂ, ਕਦੀ ਕਿਸੇ ਨੇ ਆਸਮਾਨ ਤੋਲ ਕੇ ਦੇਖਿਆ? ਐਡਾ ਵੱਡਾ ਹੈ। ਦਿਨਸ ਨਾ ਰੈਣ ਵੇਦ ਨਹੀਂ ਸ਼ਾਸਤਰ ਤਹਾਂ ਬਸੇ ਨਿਰੰਕਾਰਾ। ਕਹਿੰਦੇ ਉਹ ਉਹਦੀ ਥਾਂ ਹੈਗੀ ਹੈ, ਉੱਥੇ ਵਸਦਾ ਉਹ। ਦਿਨਸ ਨਾ ਰੈਣ ਵੇਦ ਨਹੀਂ ਸ਼ਾਸਤਰ, ਦਿਨਸ ਨਾ ਰੈਣ ਵੇਦ ਨਹੀਂ ਸ਼ਾਸਤਰ, ਤਹਾਂ ਬਸੇ ਨਿਰੰਕਾਰਾ, ਤਹਾਂ ਬਸੇ ਨਿਰੰਕਾਰਾ। ਕਹਿ ਕਬੀਰ ਨਰ ਤਿਸੇ ਧਿਆਵੋ, ਕਹਿ ਕਬੀਰ ਨਰ ਤਿਸੇ ਧਿਆਵੋ, ਬਾਵਰਿਆ ਸੰਸਾਰਾ।
ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਏਕ ਹੀ ਦੇਵਾ, ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ। ਅੰਤਰ ਮੈਲ ਜੇ ਤੀਰਥ ਨਾਵੈ, ਅੰਤਰ ਮੈਲ ਜੇ ਤੀਰਥ ਨਾਵੈ, ਤਿਸੈ ਬੈਕੁੰਠ ਨ ਜਾਣਾ। ਲੋਕ ਪਤੀਣੇ ਕਛੂ ਨ ਹੋਵੈ, ਲੋਕ ਪਤੀਣੇ ਕਛੂ ਨ ਹੋਵੈ, ਨਾਹੀ ਰਾਮ ਅਜਾਣਾ। ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਏਕ ਹੀ ਦੇਵਾ, ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ, ਪੂਜੋ ਰਾਮ ਰਾਮ ਰਾਮ। ਮੋਕੋ ਤਾਰ ਲੈ ਰਾਮਾ ਤਾਰ ਲੈ, ਤਾਰ ਲੈ ਰਾਮਾ ਤਾਰ ਲੈ, ਮੋਕੋ ਤਾਰ ਲੈ ਰਾਮਾ ਤਾਰ ਲੈ, ਮੋਕੋ ਤਾਰ ਲੈ ਰਾਮਾ ਤਾਰ ਲੈ, ਤਾਰ ਲੈ ਰਾਮਾ ਤਾਰ ਲੈ, ਮੋਕੋ ਤਾਰ ਲੈ ਰਾਮਾ ਤਾਰ ਲੈ। ਅਜਾਨ ਜਨ ਤਰ ਨਾ ਜਾਣੋ, ਬਾਪ ਪੀਠ ਲਾ ਬਾਂਹ ਦੇ। ਮੈਂ ਅਜਾਨ ਜਨ ਤਰਬੇ ਨਾ ਜਾਣੋ, ਬਾਪ ਪੀਠ ਲਾ ਬਾਂਹ ਦੇ। ਮੋਕੋ ਤਾਰ ਲੈ ਰਾਮਾ ਤਾਰ ਲੈ, ਤਾਰ ਲੈ ਰਾਮਾ ਤਾਰ ਲੈ, ਮੋਕੋ ਤਾਰ ਲੈ ਰਾਮਾ ਤਾਰ ਲੈ। ਨਰ ਤੇ ਸੁਰ ਹੋਏ ਜਾਤ ਨਿਮਖ ਮੈਂ, ਸਤਿਗੁਰ ਬੁੱਧ ਸਿਖਲਾਈ। ਨਰ ਤੇ ਉਪਜ ਸੁਰਗ ਕੋ ਜੀਤੋ, ਸੋ ਔਖਦ ਮੈਂ ਪਾਈ। ਮੋਕੋ ਤਾਰ ਲੈ ਰਾਮਾ ਤਾਰ ਲੈ, ਤਾਰ ਲੈ ਰਾਮਾ ਤਾਰ ਲੈ, ਮੋਕੋ ਤਾਰ ਲੈ ਰਾਮਾ ਤਾਰ ਲੈ, ਮੋਕੋ ਤਾਰ ਲੈ ਰਾਮਾ ਤਾਰ ਲੈ, ਤਾਰ ਲੈ ਰਾਮਾ ਤਾਰ ਲੈ, ਮੋਕੋ ਤਾਰ ਲੈ ਰਾਮਾ ਤਾਰ ਲੈ। ਜਹਾਂ ਜਹਾਂ ਧਰੂ ਨਾਰਦ ਟੇਕੇ, ਨੈਕ ਟਿਕਾਓ ਮੋਹੇ। ਜਹਾਂ ਜਹਾਂ ਧਰੂ ਨਾਰਦ ਟੇਕੇ, ਨੈਕ ਟਿਕਾਓ ਮੋਹੇ। ਤੇਰੇ ਨਾਮ ਅਵਲੰਬ ਬਹੁਤ ਜਨ ਉਤਰੈ, ਨਾਮੇ ਕੀ ਨਿਜ ਮਤ ਏ। ਮੋਕੋ ਤਾਰ ਲੈ ਰਾਮਾ ਤਾਰ ਲੈ, ਤਾਰ ਲੈ ਰਾਮਾ ਤਾਰ ਲੈ, ਮੋਕੋ ਤਾਰ ਲੈ ਰਾਮਾ ਤਾਰ ਲੈ। ਮੈਂ ਅਜਾਨ ਜਨ ਤਰਬੇ ਨਾ ਜਾਣੋ, ਬਾਪ ਪੀਠ ਲਾ ਬਾਂਹ ਦੇ। ਮੈਂ ਅਜਾਨ ਜਨ ਤਰਦੇ ਨਾ ਜਾਣੋ। ਪਾਪ ਪੀਠ ਲਾਭਾਂ ਦੇ ਮੋਕੋ ਤਾਰ ਲੈ ਰਾਮਾ ਤਾਰ ਲੈ, ਤਾਰ ਲੈ ਰਾਮਾ ਤਾਰ ਲੈ, ਮੋਕੋ ਤਾਰ ਲੈ ਰਾਮਾ ਤਾਰ ਲੈ, ਮੋਕੋ ਤਾਰ ਲੈ ਰਾਮਾ ਤਾਰ ਲੈ। ਮੈਂ।